ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
Mukerian ਹਲਕੇ ਦੇ ਵਿੱਚ ਇੱਕ ਧੀ ਰਾਣੀ ਦੇ ਨਾਲ ਚਾਰ ਬੰਦਿਆਂ ਨੇ ਬਲਾਤਕਾਰ ਕੀਤਾ। ਕੱਲ 2 ਵਜੇ ਦਾ ਇੱਥੇ ਪੁਲਿਸ ਪ੍ਰਸ਼ਾਸਨ ਜਿਹੜੇ ਉਹਦੇ ਬਿਆਨ ਲਿਖਦੀ ਪਈ ਆ, ਕੋਈ ਮੈਡੀਕਲ ਨਹੀਂ ਕਰਾ ਰਹੇ। ਹੁਣ ਕਦੇ ਕਹਿੰਦੇ ਸ਼ਾਮਾਂ ਨੂੰ ਕਰਾ ਦਿੰਨੇ ਆ, ਕਦੇ ਕਹਿੰਦੇ ਕੱਲ ਕਰਾ ਦਿੰਨੇ ਆ। ਇਹ ਲਗਾਤਾਰ ਜਿਹੜਾ ਇਹ ਪੰਜਾਬ ਦੇ ਵਿੱਚ ਘਟਨਾਵਾਂ ਵੱਧ ਰਹੀਆਂ ਨੇ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਇਹ ਕਦੇ ਵੀ ਇਹਦਾ ਕੋਈ ਫੈਸਲਾ ਨਹੀਂ ਕਰਦਾ, ਕਦੇ ਕੋਈ ਕਰੈਕਟ ਜਿਹੜਾ ਵਾ ਉਹ ਜਲਦੀ ਐਕਸ਼ਨ ਨਹੀਂ ਲੈਂਦਾ, ਜੋ ਕਿ ਜਿਹੜੇ ਅਪਰਾਧੀਆਂ ਦੇ ਹੌਸਲੇ ਜਿਹੜੇ ਉਹ ਬੜੇ ਵਧੇ ਪਏ ਨੇ। ਇਸ ਕਰਕੇ ਸਾਡੀ ਬੇਨਤੀ ਹੈ, ਅਸੀਂ ਬਿਲਕੁਲ Road jaam ਕਰ ਦਿੱਤਾ ਹੈ। ਜਿੰਨੀ ਦੇਰ ਤੱਕ ਕੁੜੀ ਦਾ ਮੈਡੀਕਲ ਨਹੀਂ ਹੁੰਦਾ, ਅਪਰਾਧੀਆਂ ਦੇ ਪਰਚਾ ਦਰਜ ਨਹੀਂ ਹੁੰਦਾ, ਉਨੀ ਦੇਰ ਤੱਕ ਜਿਹੜਾ ਅਸੀਂ ਬਿਲਕੁਲ ਰੋਡ ਜਿਹੜਾ ਬਿਲਕੁਲ ਬਲੋਕ ਰੱਖਾਂਗੇ। ਇਹ ਸਾਡੀ ਬੇਨਤੀ ਹੈ ਪੰਜਾਬ ਸਰਕਾਰ ਨੂੰ। ਪੰਡਿਤ ਜੀ ਬੋਲੋ ਜੀ।
ਇਹਦੇ ਨਾਲ ਬਲਾਤਕਾਰ ਹੋਇਆ, ਉਹ ਗਰੀਬ ਪਰਿਵਾਰ ਦੀ ਕੁੜੀ ਆ, ਉਹਦਾ ਮੈਡੀਕਲ ਨਹੀਂ ਕਰਾਉਂਦੇ।
ਇਧਰ ਪੇ ਮਾਰ साइड से निकाल लो, फिर उधर से साइड से निकाल लो।
ਦੇਖੋ ਕਿੰਨਾ ਮਾੜਾ ਕੰਮ ਹੋ ਗਿਆ।
ਸਰ, ਪ੍ਰਸ਼ਾਸਨ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਪ੍ਰਸ਼ਾਸਨ ਦੇ ਅੱਗੇ ਮਿੰਨਤ ਤਰਲਾ ਪਾ ਕੇ ਥੱਕ ਗਏ ਆ ਔਰ ਅੱਜ ਇੰਨੇ ਹਾਲਾਤ ਮਾੜੇ ਹੋ ਗਏ ਆ ਕਿ ਸਾਡੀ ਕੋਈ ਸੁਣਦਾ ਹੀ ਨਹੀਂ।
ਚੱਲਦੇ ਪੈਣਾ।
10:30 ਵਜੇ ਇੱਕ ਬੰਦਾ ਮੇਰੀ ਜਨਾਨੀ ਦੇ ਕੋਲੇ ਪਿਆ ਤੇ ਜਦੋਂ ਮੈਂ ਆਇਆ ਉਹ ਨੱਠ ਗਿਆ ਤੇ ਮੈਂ ਉਹਨੂੰ ਕਿਹਾ ਮੈਂ ਤੈਨੂੰ ਪਛਾਣ ਲਿਆ। ਫਿਰ ਸਾਰੇ ਸਾਡੇ ਬੰਦੇ ਗੁੱਜਰ ਇਕੱਠੇ ਹੋ ਗਏ। ਫਿਰ ਅਸੀਂ ਉਹ ਇਕੱਠੇ ਹੋਏ, ਫਿਰ ਇਹ ਬਾਬਾ ਜੀ ਆਏ। ਮੈਂ ਉਹਨੂੰ ਕਿਹਾ ਬਾਬਾ ਜੀ ਇੱਦਾਂ ਦਾ ਮੰਡੀ 'ਚ ਮੁੰਡਾ ਰਹਿੰਦਾ ਆ ਤੇ ਇੱਦਾਂ ਦਾ। ਬਾਬਾ ਜੀ ਉਹਦੇ ਘਰ ਗਏ, ਮੁੰਡਾ ਘਰ ਹੈ ਨਹੀਂ ਸੀ। ਫਿਰ ਉਹਦੇ ਭਰਾ ਨੂੰ ਕਿਹਾ ਕਿ ਇਹ ਗੱਲ ਆ ਵੀ ਸਵੇਰੇ 6 ਵਜੇ ਬੰਦਾ ਪੇਸ਼ ਕਰਦੀ ਇੱਥੇ ਤੇ ਕੁੜੀ ਨਾਲ ਬਾਹਰ ਦਾ ਨਾ ਹੱਥੀਂ ਪੈ ਗਿਆ ਆ। ਕਹਿੰਦਾ ਠੀਕ ਆ। ਮੁੜ ਕੇ ਅਸੀਂ ਆਪਣੇ ਘਰ ਸੋ ਗਏ। ਰਾਤੀ 2 ਵਜੇ ਤਿੰਨ ਬੰਦੇ ਆਏ, ਇੱਕ ਨੇ ਮੇਰੇ ਡਾਟ ਰੱਖਿਆ, ਦੋ ਬੰਦਿਆਂ ਮੇਰੀ ਜਨਾਨੀ ਨੂੰ ਪਰੇ ਲੈ ਕੇ ਬਲਾਤਕਾਰ ਕੀਤਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੇਰੀ ਮੰਗ ਕਰੋ, ਮੈਂ ਕੱਲ 2 ਵਜੇ ਦਾ ਬੈਠਾ, ਮੇਰੇ ਬੱਚੇ ਛੋਟੇ ਛੋਟੇ ਬੱਚੇ ਆ, ਮੇਰੇ ਇੱਕ ਕੁੜੀ ਪੂਰੀ ਹੋ ਗਈ, ਮਹੀਨਾ ਨਹੀਂ ਹੋਇਆ ਅਜੇ। ਮੇਰੇ ਘਰ ਰੋਣ ਰੜਾ ਤੇ ਪਿਆ, ਮੇਰੇ ਨਾਲ ਦੂਜਾ ਉੱਪਰੋਂ ਇਹ ਅਤਿਆਚਾਰ ਹੋ ਗਿਆ। ਮੇਰੇ ਸੁਣਦੇ ਨਹੀਂ ਪਏ, 2 ਵਜੇ ਦੇ ਬੈਠੇ ਆ ਭੁੱਖੇ ਭਾਣੇ, ਮੇਰੇ ਡੰਗਰ ਧੁੱਪ 'ਚ ਬੱਧੇ ਆ, ਮੇਰੇ ਘਰ ਬੱਚੇ ਭੁੱਖੇ ਮਰ ਗਏ ਆ। 2 ਵਜੇ ਦੇ ਬੈਠੇ ਆ, ਪੁਲਿਸ ਵਾਲੇ ਕਹਿੰਦੇ ਹਸਪਤਾਲ ਜਾਓ, ਹਸਪਤਾਲ ਵਾਲੇ ਕਹਿੰਦੇ ਇੱਥੇ ਜਾਓ, ਉਹ
ਮੈਂ ਕਿਹਾ
ਹੁਣ ਕੁੜੀ ਹੈ ਕਿੱਥੇ ਆ?
ਲਿਖਾਓ, ਇਹ ਲਿਖਾਓ।
ਉਹ ਕਹਿੰਦੇ ਵੀ ਆ ਜਾਓ, ਰਬੜ ਲਿਖ ਕੇ ਮੈਡੀਕਲ ਕਰਾਉਣੇ ਆ ਹੁਣ।
ਹੈਂ, ਕੁੜੀ ਉਹ ਬੇਹੋਸ਼ ਡਿੱਗੀ ਵਿਚਾਰੀ ਉਹਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਅੱਜ ਜਾਮ ਇੱਥੇ ਕਿਉਂ ਲਾਉਣਾ ਪਿਆ? ਕਿਉਂਕਿ ਇੱਕ ਗੁੱਜਰ ਬਰਾਦਰੀ ਦੀ ਲੜਕੀ ਦੇ ਨਾਲ ਕੁਝ ਸ਼ਰਾਰਤੀ ਲੋਕਾਂ ਨੇ ਉਹਦੇ ਨਾਲ ਜਬਰ ਜਨਾਹ ਕੀਤਾ ਔਰ ਜਿਹੜੀ ਲੜਕੀ ਬਿਲਕੁਲ ਇਸ ਵੇਲੇ ਬੇਹੋਸ਼ ਵੀ ਹੈ, ਪ੍ਰਸ਼ਾਸਨ ਕੋਲ ਜਾ ਕੇ ਮੰਗ ਕੀਤੀ ਗਈ ਕਿ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਲੇਕਿਨ ਪ੍ਰਸ਼ਾਸਨ ਨੇ ਕੋਈ ਵੀ ਜਿਹੜੀ ਹੈ ਉਸ ਗੱਲ ਵੱਲ ਧਿਆਨ ਨਹੀਂ ਦਿੱਤਾ। ਆਖਰ ਸਾਰਾ ਕੁਝ ਵੇਖਦਿਆਂ ਹੋਇਆਂ ਇਹ ਸਾਨੂੰ ਜਾਮ ਲਾਉਣਾ ਪਿਆ। ਇੱਥੇ ਜਾਤ ਪਾਤ ਤੇ ਬਰਾਦਰੀ ਗੱਲ ਨਹੀਂ, ਇੱਥੇ ਜਿਹੜਾ ਵੀ ਬੰਦਾ ਕਿਸੇ ਨਾਲ ਧੱਕਾ ਹੁੰਦਾ ਆ, ਕਿਸੇ ਨਾਲ ਜ਼ੁਲਮ ਹੁੰਦਾ ਆ, ਉਹਦੇ ਖਿਲਾਫ ਸਾਨੂੰ ਡਟ ਕੇ ਖੜੇ ਹੋਣ ਦੀ ਲੋੜ ਹੈ। ਜਿੰਨੀ ਦੇਰ ਤੱਕ ਪ੍ਰਸ਼ਾਸਨ ਇੱਥੇ ਆਣ ਕੇ ਸਾਡੇ ਨਾਲ ਗੱਲ ਨਹੀਂ ਕਰਦਾ, ਉਹਨਾਂ ਦੋਸ਼ੀਆਂ ਨੂੰ ਫੜਦਾ ਨਹੀਂ, ਉਸ ਲੜਕੀ ਨੂੰ ਦਾਖਲ ਨਹੀਂ ਕਰਾਉਂਦਾ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਉਨੀ ਦੇਰ ਤੱਕ ਜਿਹੜਾ ਜਾਮ ਹੈ ਇਹ ਇਸੇ ਢੰਗ ਨਾਲ ਲੱਗਾ ਰਹੂਗਾ। ਭਾਵੇਂ ਸਾਨੂੰ ਜੇਲ੍ਹਾਂ ਵਿੱਚ ਜਾਣਾ ਪਵੇ, ਭਾਵੇਂ ਸਾਨੂੰ ਡਾਂਗਾਂ ਖਾਣੀਆਂ ਪੈ ਜਾਣ, ਕੁਝ ਵੀ ਕਰਨਾ ਪਵੇ, ਅਸੀਂ ਟਸ ਤੋਂ ਮਸ ਬਿਲਕੁਲ ਨਹੀਂ ਹੋਵਾਂਗੇ। ਗਰੀਬਾਂ ਨਾਲ ਧੱਕਾ ਜਿਹੜਾ ਹੋਇਆ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਉਹਨਾਂ ਦੀ ਲੜਕੀ ਨਹੀਂ, ਇਹ ਸਾਰੇ ਸਮਾਜ ਦੀ ਲੜਕੀ ਹੈ, ਇਹ ਸਾਡੀ ਲੜਕੀ ਹੈ। ਇਸ ਕਰਕੇ ਅਸੀਂ ਤਨੋਂ ਮਨੋਂ ਉਹਨਾਂ ਦੇ ਨਾਲ ਚਟਾਨ ਵਾਂਗੂ ਖੜੇ ਆ। ਜਿੰਨੇ ਵੀ ਗੱਡੀਆਂ ਵਾਲੇ, ਜਿੰਨੇ ਵੀ ਟਰੱਕ ਤੇ ਖੜੇ ਆ, ਮੈਂ ਮਹਿਸੂਸ ਕਰਦਾ ਤੁਹਾਡਾ ਸਾਰਿਆਂ ਦਾ ਸਹਿਯੋਗ ਆ। ਤੁਹਾਡੇ ਸਹਿਯੋਗ ਦੇ ਨਾਲ ਹੀ ਇਹ ਜਿਹੜਾ ਜਾਮ, ਇਹ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲਾਉਣ ਦੀ ਲੋੜ ਹੈ। ਲੋੜ ਇਸ ਕਰਕੇ ਹੈ, ਇਹ ਸੁਣਦੇ ਨਹੀਂ, ਜਿੰਨੀ ਦੇਰ ਤੱਕ ਸੁਣਦੇ ਨਹੀਂ, ਅਸੀਂ ਬਿਨਾਂ ਸੁਣਾਇਆ ਇਹ ਜਾਮ ਜਿਹੜਾ ਬਿਲਕੁਲ ਬੰਦ ਨਹੀਂ ਕਰਾਂਗੇ। ਸਾਨੂੰ ਕੁਝ ਵੀ ਕਰਨਾ ਪਵੇ, ਅਸੀਂ ਕਰਨ ਨੂੰ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਸਾਧ ਸੰਗਤ ਜੀ, ਕਿੱਡਾ ਲੋਕੂ ਹੈ, ਉਹਨੇ ਕਹਿਰ ਹੋ ਗਿਆ ਆ। ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ, ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਆ। ਲੇਕਿਨ ਹਰਗਜ਼ ਇਦਾਂ ਨਹੀਂ ਹੋਣ ਦਿੱਤੀ ਜਾਊਗੀ। ਗੁੰਡਾਗਰਦੀ ਦਾ ਰਾਜ ਕਿਸੇ ਕੀਮਤ ਤੇ ਚੱਲਣ ਦਿੱਤਾ ਜਾਊਗਾ। ਇੱਕ ਧੀ ਰਾਣੀ ਨਾਲ ਕੱਲ ਦਾ ਰੇਪ ਹੋਇਆ ਹੈ, ਰਾਤ ਦੇ ਉਹ ਬੰਦੇ ਧੱਕੇ ਖਾ ਰਹੇ ਆ। ਉਹਨਾਂ ਦੀ ਨਾ ਤੇ ਪੁਲਿਸ ਪ੍ਰਸ਼ਾਸਨ ਸੁਣਾਈ ਕਰ ਰਿਹਾ, ਨਾ ਹਸਪੀਟਲ ਸਰਕਾਰੀ ਸੁਣਾਈ ਹੋ ਰਹੀ ਹੈ, ਨਾ ਹੀ ਉਹਨਾਂ ਦੀ ਕੋਈ ਸਰਕਾਰ ਸੁਣਾਈ ਕਰ ਰਹੀ ਹੈ। ਇਸ ਕਰਕੇ ਸਰਕਾਰ ਨੂੰ ਅਸੀਂ ਬਾਹਰ ਨਹੀਂ ਦਿੰਦੇ ਆ, ਪ੍ਰਸ਼ਾਸਨ ਨੂੰ ਵੀ ਬਾਹਰ ਨਹੀਂ ਦਿੰਦੇ ਆ। ਨਹੀਂ ਤਾਂ ਕੱਲ ਨੂੰ ਟਰਾਲੀਆਂ ਲਿਆਉਣਗੀਆਂ ਭਰ ਕੇ। ਐਦਾਂ ਗੁੰਡਾਗਰਦੀ ਦਾ ਨਾਚ ਬਿਲਕੁਲ ਕਿਸੇ ਕੀਮਤ ਤੇ ਹੋਣ ਨਹੀਂ ਦਿੱਤਾ ਜਾਊਗਾ। ਧੀ ਰਾਣੀ ਪਈ ਆ, ਉਹਨੇ ਚਾਰ ਪੰਜ ਬੰਦਿਆਂ ਨੇ ਰੇਪ ਕੀਤਾ ਆ।
ਪਰਚਾ ਦਰਜ ਨਹੀਂ ਕਰਨਗੇ, ਅਸੀਂ ਰੋਡ ਬੰਦ ਰੱਖਾਂਗੇ।
ਪਰਚਾ ਜਿੰਨਾ ਚਿਰ ਪਰਚਾ ਦਰਜ ਨਹੀਂ ਕਰਨਗੇ, ਆਪਾਂ ਇੱਥੇ ਟ੍ਰੈਫਿਕ ਜਾਮ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਗੇੜੇ ਕੱਢ ਕੱਢ ਥੱਕ ਗਏ ਆ। ਜਿਹਨੂੰ ਵੀ ਮਿੰਨਤਾਂ ਪਾਈਏ ਪੁਲਿਸ, ਪੰਜਾਬ ਪੁਲਿਸ ਦੀਆਂ, ਸਾਡੀ ਕੋਈ ਵੀ ਗੱਲ ਨਹੀਂ ਸੁਣਦਾ।
ਉਹ ਬੰਦ ਹੀ ਕਰ ਲੈ ਇੱਕ ਮਿੰਟ, ਪਹਿਲਾਂ ਬੰਦ
ਮੈਂ ਆਪਣੇ ਕੇਸ ਵਾਸਤੇ 6 ਮਹੀਨੇ ਲਗਾਤਾਰ ਹੱਡੀਆਂ ਘਸਦੀਆਂ ਘਸਦੀਆਂ ਘਸ ਗਈਆਂ। ਮੇਰੇ ਵੀ ਕੇਸ ਵਾਸਤੇ ਇਹਨਾਂ ਨੇ ਮੇਰੀਆਂ ਲਕੀਰਾਂ ਕਢਾਤੀਆਂ। ਲੜਕੀ ਦੀ ਤਾਂ ਇਹ ਸੁਣਦੇ ਹੀ ਨਹੀਂ। ਜਿਹਦੇ ਨਾਲ ਬਲਾਤਕਾਰ ਹੋਇਆ, ਉਸ ਗਰੀਬ ਪਰਿਵਾਰ ਦੀ ਕੁੜੀ ਆ, ਉਹਦਾ ਮੈਡੀਕਲ ਨਹੀਂ ਕਰਾਉਂਦੇ।
किधर पे मारा है? से निकाल लो, फिर उधर से साइड से निकाल लो।
ਦੇਖੋ ਕਿੰਨਾ ਮਾੜਾ ਕੰਮ ਹੋ ਗਿਆ।
ਸਰ, ਪ੍ਰਸ਼ਾਸਨ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਪ੍ਰਸ਼ਾਸਨ ਦੇ ਅੱਗੇ ਮਿੰਨਤ ਦਾ ਪਾ ਕੇ ਥੱਕ ਗਏ ਆ ਔਰ ਅੱਜ ਇੰਨੇ ਹਾਲਾਤ ਮਾੜੇ ਹੋ ਗਏ ਆ ਕਿ ਸਾਡੀ ਕੋਈ ਸੁਣਦਾ ਹੀ ਨਹੀਂ।
ਚੱਲ ਬੇ ਬੜਾ।